ਇਨਸਾਫ ਮੰਗਦਿਆਂ ਕਰੀਬ ਦਸ ਸਾਲ ਹੋ ਚੁੱਕੇ ਨੇ, ਪਰ ਹਲੇ ਵੀ ਜ਼ਖਮ ਅੱਲੇ ਨੇ। ਤਾਂ ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਜੂਨ ਨੂੰ ਸ੍ਰੀ ਗੁਰੂ ਸਾਹਿਬ ਦੀ ਬੇਅਦਬੀ ਅ, ਚੋਰੀ ਹੁੰਦੀ ਹੈ। ਅਸੀਂ ਇਸ ਟਾਈਮ ਉਸ ਪਿੰਡ ਦੇ ਵਿੱਚ ਖੜੇ ਹਾਂ, ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ, ਇਸ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਸਭਾ ਦੇ ਵਿੱਚ ਜਿਹੜਾ ਅ, ਬੁਰਜ ਜਵਾਹਰ ਸਿੰਘ ਵਾਲਾ ਵਿੱਚੋਂ ਜਿਹੜਾ ਇੱਕ ਜੂਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਅ, ਚੋਰੀ ਹੁੰਦੀ ਹੈ। ਇਸ ਮਾਮਲੇ ਦੇ ਵਿੱਚ ਅ, ਤਰੇਹਠ ਨੰਬਰ ਐਫ ਆਰ I ਜਿਹੜੀ ਉਸ ਸਮੇਂ ਦਰਜ ਕੀਤੀ ਜਾਂਦੀ ਹੈ ਥਾਣਾ ਬਾਜਾਖਾਨਾ ਦੇ ਵਿੱਚ, ਕਿਉਂਕਿ ਲਗਾਤਾਰ ਇਸ ਮਾਮਲੇ ਦੇ ਬਾਅਦ ਜਦੋਂ ਸਿੱਖ ਜਥੇਬੰਦੀਆਂ ਨੂੰ ਪਤਾ ਲੱਗਦਾ ਤਾਂ ਲਗਾਤਾਰ ਇਸ ਮਾਮਲੇ ਦੇ ਵਿੱਚ ਅ, ਇਸ ਮਾਮਲੇ ਤੇ ਸਵਾਲ ਖੜੇ ਕੀਤੇ ਸਰਕਾਰਾਂ ਤੇ, ਤੇ ਉਸ ਸਮੇਂ ਅ, ਜਿਹੜੀ ਹੈਗੀ ਹੈ ਤਰੇਹਠ ਨੰਬਰ ਹਾਲਾਂਕਿ ਐਫ ਆਰ ਹੁੰਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਮਾਮਲੇ ਦੇ ਵਿੱਚ ਹਜੇ ਹੋਰ ਅੱਗੇ ਵਧਦੇ ਅ, ਜਿਹੜਾ ਚੌਵੀ ਅਤੇ ਪੱਚੀ ਸਤੰਬਰ ਦੀ ਜਿਹੜੀ ਦਰਮਿਆਨੀ ਰਾਤ ਹੈ, ਉਸ ਸਮੇਂ ਜਿਹੜਾ ਹੈਗਾ ਅ, ਬਰਗਾੜੀ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੇ ਧਮਕੀਆਂ ਭਰੇ ਪੱਤਰ ਲੱਗਦੇ ਨੇ, ਜਿਹਦੇ ਵਿੱਚ ਅ, ਆਪੱਤੀਜਨਕ ਸ਼ਬਦ ਜਿਹੜੇ ਲਿਖੇ ਜਾਂਦੇ ਨੇ, ਤਾਂ ਉਸ ਸਮੇਂ ਜਿਹੜੀ ਹੈਗੀ ਆ ਇੱਕ ਸੌ ਸਤਾਰਾਂ ਨੰਬਰ ਐਫ ਆਰ I ਦਰਜ ਕੀਤੀ ਜਾਂਦੀ ਹੈਗੀ ਆ। ਇਸ ਮਾਮਲੇ ਦੇ ਵਿੱਚ ਲਗਾਤਾਰ ਉਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਕੰਮ ਵਧਦਿਆਂ ਵਧਦਿਆਂ ਜਿਹੜਾ ਹੈਗਾ ਬਾਰਾਂ ਅਕਤੂਬਰ ਨੂੰ ਜਿਹੜਾ ਹੈਗਾ ਅ, ਅੰਗ ਗਲੀਆਂ ਦੇ ਵਿੱਚ ਜਿਹੜੇ ਖਿਲਾਰੇ ਜਾਂਦੇ ਨੇ, ਤੇ ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਪੂਰਾ ਰੋਸ ਪਾਇਆ ਜਾਂਦਾ ਹੈ। ਤਾਂ ਉਸ ਤੋਂ ਬਾਅਦ ਕੋਟਕਪੁਰਾ ਚੌਂਕ ਦੇ ਵਿੱਚ ਜਿਹੜਾ ਹੈਗਾ ਧਰਨਾ ਦਿੱਤਾ ਜਾਂਦਾ ਹੈ। ਤਾਂ ਚੌਦਾਂ ਅਕਤੂਬਰ ਨੂੰ ਉਸ ਧਰਨੇ ਨੂੰ ਖੰਡਿਆਉਣ ਲਈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੇ ਉਸ ਸਮੇਂ ਲਾਠੀਚਾਰਜ ਹੁੰਦਾ ਹੈ ਤੇ ਗੋਲੀਕਾਂਡ ਜਿਹੜਾ ਹੈਗਾ। ਉਸ ਤੋਂ ਬਾਅਦ ਜਿਹੜਾ ਹੈਗਾ ਸਿੱਖ ਸੰਗਤਾਂ ਜੋ ਬਹਿਬਲ ਕਲਾਂ ਆਉਂਦੀਆਂ ਨੇ, ਉੱਥੇ ਰੋਕਿਆ ਜਾਂਦਾ, ਤਾਂ ਉੱਥੇ ਵੀ ਜਿਹੜਾ ਹੈਗਾ ਗੋਲੀਕਾਂਡ ਵਾਪਰਦਾ ਹੈ, ਜਿਸ ਵਿੱਚ ਜਿਹੜੇ ਦੋ ਸਿੱਖ ਨੌਜਵਾਨ ਨੇ ਉਹ ਜੋ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਵੱਖ ਵੱਖ ਜਿਹੜੀਆਂ ਹੈਗੇ ਇਸ ਮਾਮਲੇ ਚੱਲੀਆਂ ਤੇ ਹ- ਗੱਲ ਕਰੀਏ ਚੋਰੀ ਵਾਲੇ ਮਾਮਲੇ ਦੇ ਵਿੱਚ ਅ, ਡੇਰੇ ਦੇ ਜਿਹੜੇ ਹੈਗੇ ਪੈਰੋਕਾਰਾਂ ਨੂੰ ਅ, ਜਿਹੜਾ ਨਾਮਜ਼ਦ ਕੀਤਾ ਜਾਂਦਾ, ਇਹਦੇ ਵਿੱਚ ਅ, ਹੋਰ ਵੀ ਜਿਹੜੇ ਆਗੂ ਨੇ ਉਹਨਾਂ ਨੂੰ ਜਿਹੜਾ ਨਾਮਜ਼ਦ ਕੀਤਾ ਜਾਂਦਾ ਹੈ। ਤੇ ਨਾਲ ਦੀ ਨਾਲ ਇਸ ਮਾਮਲੇ ਦੇ ਵਿੱਚ ਹੀ ਜਿਹੜਾ ਦੱਸ ਦਈਏ ਕਿ ਇਸ ਤੋਂ ਅੱਗੇ ਜਿਹੜੀਆਂ ਦੁਕਾਨਾਂ ਨੇ, ਉਸ ਦੁਕਾਨਾਂ ਦੇ ਬਾਹਰ ਇੱਥੇ ਇੱਕ ਡੇਰਾ ਪ੍ਰੇਮੀ ਗੁਰਦੇਵ ਸਿੰਘ ਸੀ, ਉਹਨਾਂ ਦਾ ਵੀ ਜਿਹੜਾ ਸੁਬਾਹ ਆ ਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਕਿ ਦੱਸਿਆ ਜਾਂਦਾ ਕਿ ਉਹ ਇਸ ਮਾਮਲੇ ਦੇ ਵਿੱਚ ਕਿਉਂਕਿ ਉਹਨਾਂ ਦੀ ਦੁਕਾਨ ਗੁਰਦੁਆਰਾ ਸਾਹਿਬ ਦੇ ਨੇੜੇ ਹੈ, ਉੱਥੋਂ ਜਿਹੜਾ ਇਹਨਾਂ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਅ, ਗਵਾਹੀ ਤੌਰ ਤੇ ਰੱਖਿਆ ਜਾਂਦਾ ਸੀਗਾ। ਤੇ ਅੱਜ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਿਉਂਕਿ ਦਸ ਸਾਲ ਦਾ ਸਮਾਂ ਹੋ ਚੁੱਕਿਆ, ਅ, ਹਾਲਾਂਕਿ ਇਸ ਮਾਮਲੇ ਦੇ ਵਿੱਚ ਡੇਰੇ ਦੇ ਜਿਹੜੇ ਹੈਗੇ ਆ ਸੱਤ ਮ- ਮੈਂਬਰ ਤੇ ਨਾਲ ਨੈਸ਼ਨਲ ਕਮੇਟੀ ਮੈਂਬਰ ਤੇ ਡੇਰਾ ਮੁਖੀ ਨੂੰ ਨਾਮਜ਼ਦ ਕੀਤਾ ਗਿਆ ਹੈਗਾ। ਤੇ ਅੱਜ ਇਸ ਮ- ਪਿੰਡ ਦੇ ਵਿੱਚ ਜਿਹੜਾ ਹੈਗਾ ਸਾਲ ਦਸ ਸਾਲ ਪੂਰਾ ਹੋਣ ਦੇ ਬਾਅਦ ਜਿਵੇਂ ਹਰ ਸਾਲ ਦੀ ਤਰ੍ਹਾਂ ਇੱਕ ਜਿਹੜੀ ਅਰਦਾਸ ਕਰਾਈ ਜਾਂਦੀ ਹੈ, ਅੱਜ ਵੀ ਕਰਾਈ ਗਈ ਹੈ। ਤੇ ਇੱਕ ਇੱਥੇ ਅੱਜ ਮੋਟਰਸਾਈਕਲ ਮਾਰਚ ਇੱਥੋਂ ਜਿਹੜਾ ਕੱਢਿਆ ਜਾਣਾ ਹੈਗਾ, ਅ, ਕਿਉਂਕਿ ਇਨਸਾਫ ਦੀ ਮੰਗ ਕੀਤੀ ਹੈ। ਕੋਟਕਪੁਰਾ ਅ, ਚੌਂਕ ਦੇ ਵਿੱਚ ਜਿੱਥੇ ਕਿ ਗੋਲੀਕਾਂਡ ਵਾਪਰਿਆ ਸੀ, ਉੱਥੇ ਜਾ ਕੇ ਉਸ ਦੀ ਸਮਾਪਤੀ ਕੀਤੀ ਜਾਣੀ ਹੈ। ਤੇ ਵੱਖ-ਵੱਖ ਸਿੱਖ ਪ੍ਰਚਾਰਕ ਇੱਥੇ ਪਹੁੰਚੇ ਨੇ, ਕਿਉਂਕਿ ਦਸ ਸਾਲ ਦਾ ਸਮਾਂ ਜਿਹੜਾ ਹੋ ਚੁੱਕਿਆ, ਹਜੇ ਤੱਕ ਜਿਹੜਾ ਇਨਸਾਫ ਲਈ ਲਗਾਤਾਰ ਜੂਝ ਰਹੇ ਨੇ, ਤੇ ਆਪਾਂ ਗੱਲਬਾਤ ਵੀ ਕਰਾਂਗੇ। ਅੱਜ ਇੱਕ ਜੂਨ ਹੋਣ ਤੇ ਜਿੱਥੇ ਅ, ਪਿੰਡ ਦੇ ਲੋਕ ਪਹੁੰਚੇ ਨੇ, ਹੋਰ ਸਿੱਖ ਪ੍ਰਚਾਰਕ ਵੀ ਪਹੁੰਚੇ ਨੇ। ਸਾਡੇ ਨਾਲ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਦੇ ਜਿਹੜੇ ਹੈਗੇ ਆ ਸੂਬਾ ਪ੍ਰਧਾਨ ਪਹੁੰਚੇ ਨੇ। ਮਾਸਟਰ ਜੀ, ਅ, ਮਾਸਟਰ ਜੀ, ਅ, ਕਿਵੇਂ ਦੇਖਦੇ ਹੋ ਇੱਕ ਸਾਲ ਜਿਹੜਾ ਇੱਕ ਜੂਨ ਨੂੰ ਅ, ਜਿਹੜਾ ਹੈ ਗੁਰੂ ਸਾਹਿਬ ਚੋਰੀ ਹੁੰਦੀ ਹੈ ਤੇ ਅੱਜ ਦਸ ਸਾਲ ਦਾ ਸਮਾਂ ਬੀਤ ਚੁੱਕਿਆ ਹੈਗਾ?
ਬਿਲਕੁਲ, ਲੰਬੇ ਸਮੇਂ ਤੋਂ ਹਰ ਸਾਲ ਇਸ ਬੇਅਦਬੀ ਸੰਬੰਧੀ ਵੱਖ-ਵੱਖ ਤਰ੍ਹਾਂ ਲੋਕ ਪ੍ਰੋਟੈਸਟ ਕਰਦੇ ਆ, ਤਾਂ ਜੋ ਜਿਹੜਾ ਇਹ ਦੁਖਦਾਈ ਘਟਨਾ ਵਾਪਰੀ ਸੀ ਉਹਦਾ ਇਨਸਾਫ ਮਿਲ ਸਕੇ, ਕਿਉਂਕਿ ਪੰਜਾਬ ਦੇ ਲੋਕਾਂ ਲਈ, ਪੰਜਾਬੀਆਂ ਲਈ ਗੁਰੂ ਗ੍ਰੰਥ ਸਾਹਿਬ ਦੀ ਅਦਬ ਸਤਿਕਾਰ ਹੈ ਜਿਹੜਾ ਉਹ ਸਭ ਤੋਂ ਉੱਪਰ ਹੈ। ਪਰ ਕੁਝ ਸ਼ਰਾਰਤੀ ਲੋਕਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ, ਕੁਝ ਲੋਕਾਂ ਨੇ ਵੋਟਾਂ ਦੀ ਖਾਤਰ ਅਜਿਹਾ ਪਾੜਾ ਪਾਇਆ ਕਿ ਇਹ ਪੰਜਾਬ ਦਾ ਬੜਾ ਵੱਡਾ ਦੁਖਾਂਤ ਬਣ ਗਿਆ।
ਤਾਂ ਵੇਖੀਏ, ਕਿਉਂਕਿ ਇੱਕ ਜੂਨ ਨੂੰ ਚੋਰੀ ਹੁੰਦੀ ਹੈ, ਉਸ ਤੋਂ ਬਾਅਦ ਗਲੀਆਂ 'ਚ ਅੰਗ ਖਿਲਾਰੇ ਜਾਂਦੇ ਆ, ਪਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਕਈ ਸਰਕਾਰਾਂ ਬਦਲ ਗਈਆਂ, ਪਰ ਹਜੇ ਤੱਕ ਜਿਹੜੀਆਂ ਬੇਅਦਬੀ ਦੀ ਘਟਨਾਵਾਂ ਉਸੇ ਤਰ੍ਹਾਂ ਹੀ ਬਰਕਰਾਰ ਨੇ, ਨਾ ਹੀ ਉਹਦੇ ਵਿੱਚ ਕੋਈ ਸਖਤ ਕਾਰਵਾਈ ਕੀਤੀ ਜਾਂਦੀ।
ਦੇਖੋ, ਲੋਕਾਂ ਵਾਸਤੇ ਤਾਂ ਇਹ ਇੱਕ ਬੜਾ ਸੈਂਸਿਟਿਵ ਮੁੱਦਾ ਹੈ, ਪਰ ਸਰਕਾਰਾਂ ਵਾਸਤੇ ਇੱਕ ਚੋ ਚੁਣਾਵੀ ਮੁੱਦਾ ਹੈ। ਲੋਕਾਂ ਦੀਆਂ ਭਾਵਨਾਵਾਂ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬਾਣੀ ਨਾਲ ਸਰੋ ਜੁੜੀਆਂ ਹੋਈਆਂ ਨੇ, ਪਰ ਜਿਹੜੇ ਰਾਜਨੀਤਿਕ ਲੋਕ ਹੈ ਉਹ ਇੱਕ ਦੂਜੇ ਨੂੰ ਠਿੱਬੀ ਲਾ ਕੇ, ਝੂਠੇ ਵਾਅਦੇ ਕਰਕੇ ਲੋਕਾਂ ਨਾਲ, ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਸੱਤਾ ਵਿੱਚ ਆਉਂਦੇ ਆ ਤੇ ਸੱਤਾ ਵਿੱਚ ਆ ਕੇ ਜਿਸ ਗੱਲ ਤੇ ਉਹ ਸੱਤਾ ਵਿੱਚ ਆਏ ਹੈ ਉਸ ਗੱਲ ਨੂੰ ਵਿਸਾਰ ਦਿੰਦੇ ਆ। ਵੀ ਜਿਵੇਂ ਤਿੰਨ ਸਰਕਾਰਾਂ ਪਹਿਲਾਂ ਕਾਂਗਰਸ ਦੀ, ਫਿਰ ਅਕਾਲੀ ਦਲ, ਅਕਾਲੀ ਦਲ ਦੀ, ਕਾਂਗਰਸ ਦੀ, ਫਿਰ ਆਮ ਆਦਮੀ ਦੀ, ਇਸੇ ਮੁੱਦੇ ਤੇ ਬਣੀਆਂ ਕਿ ਜਦੋਂ ਸਾਡੀ ਸਰਕਾਰ ਆਊਗੀ। ਆ ਹੁਣ ਵਾਲਿਆਂ ਨੇ ਤਾਂ ਚੌਵੀ ਘੰਟਿਆਂ ਦੀ ਗੱਲ ਕੀਤੀ ਸੀ, ਪਰ ਲੰਬੇ ਸਮੇਂ ਤੋਂ ਤੁਸੀਂ ਵੇਖਿਆ ਬਹਿਬਲ ਦੋ ਸਾਲ ਲਗਭਗ ਮੋਰਚਾ ਲੱਗਿਆ ਰਿਹਾ, ਪਰ ਸਰਕਾਰਾਂ ਨੇ ਕੁਝ ਵੀ ਨਹੀਂ ਕੀਤਾ, ਕੇਵਲ ਤੇ ਕੇਵਲ ਆਪਣੀ ਰਾਜਨੀਤਿਕ ਰੋਟੀਆਂ ਹੀ ਸੇਕੀਆਂ।
ਕਿਉਂਕਿ ਲੱਗਦਾ ਉਹੀ ਹੈ ਕਿ ਕਿਉਂਕਿ ਚੋਣਾਂ ਦੇ ਵਿੱਚ ਇਹ ਮੁੱਦਾ ਚੁੱਕਿਆ ਜਾਂਦਾ ਹੈ, ਕਿਉਂਕਿ ਜਿਹੜਾ ਉਸ ਸਮੇਂ ਪੰਜਾਬ ਵੀ ਬੰਦ ਹੋਇਆ ਸੀਗਾ, ਕਾਫੀ ਨੁਕਸਾਨ ਵੀ ਆਪਾਂ ਕਹਿ ਸਕਦੇ ਹੋਏ, ਕਿਉਂਕਿ ਦੋ ਸਿੱਖ ਨੌਜਵਾਨ ਵੀ ਜਿਹੜੇ ਸ਼ਹੀਦ ਹੋਏ ਗਏ ਸੀਗੇ, ਉਹ ਗੋਲੀकांਡ ਨੂੰ ਲੈ ਕੇ ਵੀ ਅਜੇ ਤੱਕ ਜਿਹੜਾ ਪੂਰਾ ਇਨਸਾਫ ਨਹੀਂ ਹੋਇਆ। ਅਦਾਲਤਾਂ ਦੇ ਵਿੱਚ ਜਿਹੜਾ ਚਲਾਨ ਨਹੀਂ ਪੂਰਾ ਦਿੱਤਾ ਜਾ ਰਿਹਾ ਤੇ ਜਿਹੜੇ ਕੇਸ ਨੇ ਉਹ ਵੀ ਚੰਡੀਗੜ੍ਹ ਭੇਜ ਦਿੱਤੇ ਗਏ।
ਬਿਲਕੁਲ ਨੀਤ ਸਾਫ਼ ਨਹੀਂ ਨਾ। ਜਿਹੜੇ ਰਾਜਨੀਤਿਕ ਲੋਕ ਹੈ, ਜਿਹੜੇ ਐਂ ਕਹਿ ਲਓ ਕਿ ਪੰਜਾਬੀਅਤ ਦੇ ਵਿਰੁੱਧ ਹੈ, ਉਹਨਾਂ ਦੇ ਛਤਰ ਛਾਇਆ ਹੇਠ ਹੀ ਰਾਜਨੀਤਿਕ ਲੋਕ ਹੈ, ਉਹ ਉਹਨਾਂ ਦੇ ਮੁਤਾਬਕ ਹੀ ਚੱਲਦੇ ਹੈ। ਇਹ ਦੇਖੋ ਕਿ ਅੱਜ ਵੀ ਉਹੀ ਮਾਹੌਲ ਹੈ, ਪੰਦਰਾਂ ਵਾਲਾ ਮਾਹੌਲ ਹੁਣ ਵੀ ਹੈ। ਹਰ ਰੋਜ਼ ਉਸ ਪੁਲਿਸ ਕਸਟਡੀ ਦੇ ਵਿੱਚ ਬੰਦੇ ਮਾਰੇ ਜਾ ਰਹੇ ਆ, ਫੇਕ ਐਨਕਾਊਂਟਰ ਕੀਤੇ ਜਾ ਰਹੇ ਆ। ਆ ਕੱਲ੍ਹ ਦੀ ਗੱਲ ਹੈ, ਜੇ ਤੁਸੀਂ ਦੇਖਿਆ ਹੋਣਾ ਗੋਨਿਆਂ ਨੇ ਕਿਵੇਂ ਇੱਕ ਪੜ੍ਹਿਆ ਲਿਖਿਆ ਨੌਜਵਾਨ, ਬਹੁਤ ਅੱਛਾ ਅਧਿਆਪਕ ਸੀਆਈ ਸਟਾਫ ਦੇ ਵਿੱਚ ਟੌਰਚਰ ਕਰਕੇ, ਤਸ਼ੱਦਦ ਕਰਕੇ ਮਾਰ ਦਿੱਤਾ। ਕਿਉਂਕਿ ਮੈਨੂੰ ਲੱਗਦਾ ਵੀ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੂੰ ਇੰਨੀਆਂ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਕਿ ਉਹ ਜਿਹਨੂੰ ਮਰਜ਼ੀ ਮਾਰ ਦੇਵੇ, ਜਿਹਨੂੰ ਮਰਜ਼ੀ ਫੜ ਕੇ ਮਾਰ ਦੇਵੇ, ਕੋਈ ਉਹਦਾ ਸੁਣਵਾਈ ਨਹੀਂ ਹੋਏਗੀ। ਆ ਜੂਨ ਵਾਲੇ ਤੁਸੀਂ ਦੇਖਿਆ ਹੋਣਾ, ਅਜੇ ਤੱਕ ਉਹ ਚੱਲ ਰਿਹਾ ਪੁਲਿਸ ਕਸਟਡੀ ਦੇ ਵਿੱਚ ਹੀ ਉਹ। ਸੋ ਮੈਨੂੰ ਲੱਗਦਾ ਵੀ ਪੰਜਾਬ ਵਿਰੋਧੀ ਇੱਕ ਜਿਹੜੀ ਲੌਬੀ ਹੈ ਉਹ ਇਸੇ ਤਰ੍ਹਾਂ ਹੀ ਕੰਮ ਕਰ ਰਹੀ ਹੈ ਕਿ ਜਿੰਨਾ ਤੁਸੀਂ ਸਿੱਖਾਂ ਨੂੰ ਕੁੱਟੋਗੇ, ਜਿੰਨਾ ਤੁਸੀਂ ਪੰਜਾਬੀਆਂ ਨੂੰ ਕੁੱਟੋਗੇ, ਤੁਸੀਂ ਸੱਤਾ ਦਾ ਸੁੱਖ ਭੋਗੋਗੇ।
ਉਹ ਇਹ ਸਨ ਮਾਸਟਰ ਹਰਜਿੰਦਰ ਸਿੰਘ ਜੀ, ਸੂਬਾ ਪ੍ਰਧਾਨ ਨੇ। ਇਹ ਦਿਖਾਉਣਾ ਚਾਹੁੰਦੇ ਇਹ ਇਹ ਉਹ ਗੁਰਦੁਆਰਾ ਸਾਹਿਬ ਹੈਗਾ ਜਿੱਥੇ ਕਿ ਇੱਕ ਜੂਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਸਾਹਿਬ ਦੀ ਚੋਰੀ ਹੁੰਦੀ ਆ।
ਇਹ ਦੁਖਾਂਤ ਨੇ, ਜਿਵੇਂ ਕਿ ਹੁਣ ਘੱਲੂਘਾਰਾ ਦਿਵਸ ਚੱਲ ਰਿਹਾ ਹੈਗਾ, ਅੱਜ ਦੇ ਦਿਨ ਇੱਕ ਜੂਨ ਦੋ ਹਜ਼ਾਰ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਹੈਗਾ ਜਿਹੜਾ ਜਿਵੇਂ ਕਤਲੇਆਮ ਹੋਇਆ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਰੇਸ਼ਨ ਬਲੂ ਸਟਾਰ ਹੋਇਆ ਸੀ, ਤਾਂ ਉਸ ਸਮੇਂ ਇੱਕ ਇੱਕ ਜੂਨ ਨੂੰ ਹੀ ਜਿਹੜਾ ਹੈਗਾ ਦਰਬਾਰ ਸਾਹਿਬ ਤੇ ਅੱਜ ਟੈਂਕਾਂ ਦਾ ਜਿਹੜਾ ਹੈਗਾ ਪਹੁੰਚੇ ਸਨ ਤੇ ਉਸ ਦਾ ਵੀ ਰੋਸ ਪਾਇਆ ਜਾ ਰਿਹਾ। ਤੇ ਦੂਜੇ ਪਾਸੇ ਜਿਹੜਾ ਹੈਗਾ ਜੋ ਗੁਰੂ ਸਾਹਿਬ ਦੀ ਚੋਰੀ ਹੋਈ ਹੈ ਜਾਂ ਬੇਅਦਬੀ ਹੋਈ ਹੈ, ਉਸ ਦਾ ਵੀ ਰੋਸ ਮਨਾਂ ਦੇ ਵਿੱਚ ਲਗਾਤਾਰ ਪਾਇਆ ਜਾ ਰਿਹਾ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਚੋਰੀ ਸੀ, ਇਸ ਸਮੇਂ ਦੱਸਿਆ ਜਾਂਦਾ ਸੀ ਕਿ ਆਸੇ-ਪਾਸੇ ਜਾਂ ਇੱਥੇ ਕਈ ਗ੍ਰੰਥੀ ਜੋ ਇੱਥੇ ਉਸ ਸਮੇਂ ਗ੍ਰੰਥੀ ਸੀ, ਉਹਨਾਂ ਨੂੰ ਵੀ ਕਾਫੀ ਇੰਟਰੋਗੇਟ ਕੀਤੇ ਗਿਆ ਸੀ, ਸਿੱਖ ਪ੍ਰਚਾਰਕਾਂ ਨੂੰ ਵੀ ਕਾਫੀ ਟਾਰਗੇਟ ਕੀਤਾ ਗਿਆ ਸੀ। ਪੰਜਾਬ ਪੁਲਿਸ ਤੇ ਲਗਾਤਾਰ ਸਵਾਲ ਉੱਠਦੇ ਰਹੇ ਨੇ ਸੀ, ਪਰ ਜਦ ਚੱਲਦਿਆਂ ਹੁਣ ਫੇਰ ਜਿਹੜਾ ਹੈਗਾ ਇੱਕ ਜੂਨ ਦੇ ਦਿਨ ਇਕੱਠੇ ਹੋ ਕੇ ਅੱਜ ਜਿਹੜਾ ਇੱਥੋਂ ਇੱਥੋਂ ਮਾਰਚ ਕੱਢਿਆ ਜਾ ਰਿਹਾ ਹੈਗਾ, ਸਰਕਾਰਾਂ ਤੋਂ ਇਨਸਾਫ ਮੰਗੀ ਜਾ ਰਹੀ ਹੈ ਕਿ ਸਰਕਾਰਾਂ ਇਨਸਾਫ ਦੇਣ, ਕਿਉਂਕਿ ਗੱਲ ਆ ਜਾਂਦੀ ਹੈ ਕਿ ਰਾਜਨੀਤਿਕ ਲੋਕ ਚਾਹੇ ਸਤਾਰਾਂ ਦੀਆਂ ਚੋਣ ਹੋਣ, ਚਾਹੇ ਬਾਈ ਦੀਆਂ ਚੋਣਾਂ ਹੋਣ, ਹਰ ਇੱਕ ਦੇ ਵਿੱਚ ਜਿਹੜਾ ਹੈਗਾ ਇਸ ਮੁੱਦੇ ਨੂੰ ਚੁੱਕਿਆ ਗਿਆ ਸੀ, ਬੇਅਦਬੀ ਇਨਸਾਫ ਦੇਵਾਂਗੇ। ਪਰ ਹਾਲੇ ਤੱਕ ਜਿਹੜਾ ਹੈਗਾ ਪਰਿਵਾਰ, ਚਾਹੇ ਸਿੱਖ ਕੌਮ ਹੋਵੇ ਚਾਹੇ ਪੰਜਾਬੀ ਹੋਵੇ, ਲਗਾਤਾਰ ਜਿਹੜਾ ਇਨਸਾਫ ਦੀ ਗੁਹਾਰ ਲਾ ਰਹੇ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਕੀ ਸਰਕਾਰਾਂ ਕਾਰਵਾਈ ਕਰਦੀਆਂ ਨੇ।